ਲੈਂਦੇ ਹੋ। ਸਾਂਝੇ ਫੋਰਮ ਨੇ ਸਾਨੂੰ ਏਕਤਾ ਮੰਚ ਨੇ 15 ਹਫ਼ਤੇ ਦਾ ਵਧੀਆ ਵਰਕ ਰੂਲ ਦਾ ਸਮਾਂ ਦਿੱਤਾ। ਸਾਰੇ ਸਾਥੀ, ਅਸੀਂ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ, ਕੱਲਾ ਸਾਥੀ ਸਾਈਡ ਤੇ ਨਾ ਜਾਵੇ, ਪਰਮਿਟ ਜੇ ਨਹੀਂ ਲੈਣਾਗਾ, ਰਾਤ ਬਰਾਤੇ ਗੱਡੀ ਦਾ ਪ੍ਰਬੰਧ ਹੋਣਾ ਜ਼ਰੂਰੀ ਆ। ਤੇ ਸਾਡੇ ਐਸਐਸਏ ਵੀਰ ਆਵਦੀ ਬਣਦੀ ਡਿਊਟੀ ਕਰਨਗੇ, ਹਫ਼ਤਾਵਾਰੀ ਰੈਸਟ ਕਰਾਂਗੇ। ਦੋਸਤੋ, ਸਾਰੇ ਤੁਹਾਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਕਈ ਸਾਥੀ ਸਾਨੂੰ ਮਜਬੂਰ ਕਰਦੇ ਨੇ ਕਿ ਪ੍ਰਧਾਨ ਜੀ, ਨਾ ਪਰਮਿਟ ਕੱਟ, ਕੁਛ ਨਾ ਕੱਟ, ਟਰਾਲੀ ਬਾਹਰ ਕੱਢ ਦੇ, ਨਾ ਤੂੰ ਸੇਫ ਨਾਲੇ ਅਸੀਂ ਸੇਫ ਆ। ਦੋਸਤੋ, ਇਹ ਜਿਹੀ ਆਪਾਂ ਘਿਨਾਉਣੀ ਹਰਕਤ ਨਹੀਂ ਵਰਤਣੀ। ਮਹਿਕਮੇ ਦੀ ਜੇ ਜ਼ਿੰਮੇਵਾਰੀ ਬਣਾਵਾਂਗੇ ਦੋਸਤੋ, ਕੁਛ ਨਾ ਕੁਛ ਲੈ ਡਿੱਗਾਂਗੇ। ਜੇ ਵਰਕ ਰੂਲ ਫੇਲ ਹੋ ਗਿਆ ਦੋਸਤੋ, ਫਿਰ ਤੁਸੀਂ ਐਂ ਸਮਝੋ ਜ਼ਿੰਮੇਦਾਰ ਉਹਦਾ ਕੌਣ ਹੋਊਗਾ? ਤਾਂ ਨਹੀਂ ਲੀਡਰਸ਼ਿਪ ਜ਼ਿੰਮੇਦਾਰੀ ਨਹੀਂ ਹੁੰਦੀ, ਉਹ ਲੀਡਰਾਂ ਦਾ ਆਪਣੇ ਪ੍ਰੋਗਰਾਮ ਦੇਣੇ ਹੁੰਦੇ ਆ ਲਾਗੂ। ਦੋਸਤੋ, ਆਪਾਂ ਥੱਲੇ ਕਰਦੇ ਆ। ਜੇ ਆਪਾਂ ਪਹਿਲਾਂ ਇਕੱਠੇ ਹੋ ਕੇ ਲੜੇ ਆ, ਕੁਛ ਨਾ ਕੁਛ ਜ਼ਰੂਰ ਪ੍ਰਾਪਤ ਕੀਤਾ। ਹੁਣ ਸਾਨੂੰ ਨਾਰਾਜ਼ ਨਹੀਂ ਹੋਣਾ ਚਾਹੀਦਾ, ਇਕੱਠੇ ਹੋ ਕੇ ਲੜਨ ਦੀ ਲੋੜ ਆ। ਇਕੱਠ ਲੋਹੇ ਦੀ ਲੱਠ ਆ। ਅਸੀਂ ਸਾਰੇ ਜਥੇਬੰਦੀਆਂ ਨੂੰ, ਭਾਵੇਂ ਕੋਈ ਗ੍ਰਿਡਾਂ ਤੇ ਕੰਮ ਕਰਦਾ, ਭਾਵੇਂ ਕੋਈ ਆਰਟੀਐਮ ਆ, ਭਾਵੇਂ ਓਸੀ ਆ, ਪਹਿਲਾਂ ਵੀ ਸਾਂਝਾ ਫੋਰਮ ਇਕੱਠਾ ਹੋ ਕੇ ਲੜਾਈ ਦੇ ਮੈਦਾਨ ਵਿੱਚ ਆ। ਸਾਂਝਾ ਫੋਰਮ ਤੇ ਏਕਤਾ ਮੰਚ ਵੱਲੋਂ ਇਹ ਪ੍ਰੋਗਰਾਮ ਦਿੱਤਾ। ਆਪਣੇ ਦੋ ਤਿੰਨ ਬੁਲਾਰੇ ਰਹਿ ਗਏ। ਆਪਾਂ ਸਾਥੀ ਸਾਡੇ ਆਪਣੇ ਹਰਜਸ ਮੇਰੇ ਵੀਰ। ਦੋਸਤੋ, ਪ੍ਰੈਸ ਰੀੜ੍ਹ ਦੀ ਹੱਡੀ ਹੁੰਦੀ ਆ। ਪ੍ਰੈਸ ਰਾਹੀਂ ਆਪਾਂ ਸਾਰੀਆਂ ਗੱਲਾਂ ਬਾਤਾਂ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ। ਪ੍ਰੈਸ ਵਾਲਾ ਵੀਰ ਵੀ ਆਪਣੇ ਹੀ ਆ। ਜਦੋਂ ਆਪਾਂ ਰੋਸ ਆ ਨਾਅਰੇ ਰਾਹੀਂ ਪ੍ਰਗਟ ਕਰਨਾਗਾ, ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਨਾਅਰੇਬਾਜ਼ੀ ਗੱਜ ਵੱਜ ਕੇ ਦਿੱਤੀ ਜਾਵੇ। ਉਹ ਤੋਂ ਬਾਅਦ ਸਾਥੀ ਰਾਜਮੇਸ਼ ਤਿਆਰ ਰਹਿਣਾ, ਰਾਜਮੇਸ਼ ਤੋਂ ਬਾਅਦ ਸਾਥੀ ਨਵਜੋਤ ਸਿੰਘ ਤਿਆਰ ਰਹਿਣਾ। ਸਾਂਝੀ ਤਾਲਮੇਲ ਕਮੇਟੀ ਰਾਮਪੁਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀਤੇ ਸਮਝੌਤੇ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਜਿਹੜਾ ਸਾਡੇ ਨਾਲ ਕਿਹਾ, ਉਹਦਾ ਕੱਖ ਨਾ ਰਿਹਾ। ਜਿਹੜਾ ਸਾਡੇ ਨਾਲ ਖਾਊ, ਉਹਦਾ ਕੱਖ ਨਾ ਰਹੂ। ਸਾਂਝੀ ਤਾਲਮੇਲ ਕਮੇਟੀ ਰਾਮਪੁਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਚੱਕ ਦੇਵਾਂਗੇ, ਧੌਣ ਤੇ ਗੋਡਾ ਰੱਖ ਦੇਵਾਂਗੇ। ਆਮ ਪਾਰਟੀ ਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀਤੇ ਸਮਝੌਤੇ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਕੱਚੇ ਕੰਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਧੰਨਵਾਦ ਦੋਸਤੋ।
ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਲੈਣਾ ਜੀ। ਧੰਨਵਾਦ।